ਤੇ ਜਿਹੜੇ ਕੁਛ ਸਰਵਾਈਵਰ ਬਚੇ ਸੀ, ਉਹਨਾਂ ਨੇ ਆਪਣੇ ਮੂੰਹ ਜ਼ਬਾਨੀ ਇਹ ਗੱਲ ਦੱਸੀ ਕਿ 2 ਦਿਨ ਪਹਿਲਾਂ ਨਕਸ਼ੇ ਦੇ ਵਿੱਚ ਉਹਨਾਂ ਦਾ ਪਿੰਡ ਪੰਜਾਬ ਇੰਡੀਆ ਦੇ ਵਿੱਚ ਸੀ ਅਤੇ 2 ਦਿਨਾਂ ਬਾਅਦ ਉਹ ਪਾਕਿਸਤਾਨ ਦੇ ਵਿੱਚ ਹੋ ਗਿਆ। ਉਹ ਕਹਿੰਦੀ ਹੈ ਕਿ ਪੰਜਾਬ ਨੂੰ ਡੈਲੀਬਰੇਟਲੀ ਵੀਕ ਕੀਤਾ ਗਿਆ ਤਾਂ ਕਿ ਸਿੱਖ ਕਮਿਊਨਿਟੀ ਕਮਜ਼ੋਰ ਹੋ ਜਾਏ। ਰੈਡਕਲਿਫ ਇੱਕ ਇੰਗਲਿਸ਼ ਲਾਇਰ ਸੀ, ਜਿਹਨੂੰ ਪੰਜਾਬ ਦੇ ਬਾਰੇ ਜਾਂ ਇੰਡੀਆ ਦੇ ਬਾਰੇ ਕੋਈ ਨੌਲੇਜ ਨਹੀਂ ਸੀ। ਉਹਨੂੰ ਸਿਰਫ 5 ਹਫ਼ਤਿਆਂ ਦੇ ਵਿੱਚ 1,75,000 ਸਕੁਆਇਰ ਮਾਈਲ ਡਿਵਾਈਡ ਕਰਨ ਦਾ ਔਡਰ ਕਰ ਦਿੱਤਾ ਗਿਆ। Lahore, Nankana Sahib, ਪੰਜਾ ਸਾਹਿਬ ਅਤੇ ਕਰਤਾਰਪੁਰ, ਇਹ ਸਾਰਾ ਕੁਛ ਪੰਜਾਬ ਤੋਂ ਬਾਹਰ, ਇੰਡੀਆ ਤੋਂ ਬਾਹਰ ਪਾਕਿਸਤਾਨ ਦੇ ਵਿੱਚ ਰਹਿ ਗਿਆ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਤੁਸੀਂ ਭਗਤ ਸਿੰਘ ਵਾਲੀ ਵੀਡੀਓ ਦੇਖ ਕੇ ਆਏ ਹੋ ਤਾਂ ਤੁਸੀਂ ਬਿਲਕੁਲ ਸਹੀ ਲਾਈਨ ਦੇ ਵਿੱਚ ਚੱਲ ਰਹੇ ਹੋ। ਇਹ ਇਸ ਸੀਰੀਜ਼ ਦੀ ਦੂਜੀ ਵੀਡੀਓ ਹੈ। ਇਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੀ Partition ਦੀ ਕਨਸਪੀਰੇਸੀ ਬਾਰੇ। ਜੀ ਹਾਂ, ਮੈਂ ਪੰਜਾਬ ਦੀ Partition ਇਸ ਕਰਕੇ ਕਿਹਾ ਕਿ ਇੰਡੀਆ ਦੀ Partition ਹੋਈ ਸੀ, ਪਰ ਅਸਲ ਦੇ ਵਿੱਚ ਪੰਜਾਬ ਦੀ ਹੋਈ ਸੀ, ਨਾ ਕਿ ਇੰਡੀਆ ਦੀ। ਕਲਪਨਾ ਕਰੋ, 1947 ਦੇ ਵਿੱਚ ਪੰਜਾਬ ਦੀਆਂ ਗਲੀਆਂ ਦੇ ਵਿੱਚ ਬੇਚੈਨੀ ਆ। ਲੋਕ ਤਾਂ ਇਹ ਸੋਚ ਰਹੇ ਸੀ ਕਿ ਆਜ਼ਾਦੀ ਆ ਰਹੀ ਹੈ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇਸ ਆਜ਼ਾਦੀ ਦੀ ਕੀਮਤ ਕੀ ਹੋਊਗੀ। ਇੱਕੋ ਰਾਤ ਦੇ ਵਿੱਚ ਘਰਾਂ 'ਚ ਲਕੀਰ ਖਿੱਚਤੀ। ਇੱਕ ਭਰਾ ਲਾਹੌਰ ਰਹਿ ਗਿਆ, ਦੂਜਾ ਭਰਾ ਅੰਮ੍ਰਿਤਸਰ ਰਹਿ ਗਿਆ, ਮਾਂ ਬਾਪ ਕਿਤੇ ਹੋਰ, ਛੋਟੇ ਛੋਟੇ ਬੱਚੇ ਕਿਤੇ ਹੋਰ ਰਹਿ ਗਏ। ਪੁਰਾਣੀਆਂ ਯਾਦਾਂ, ਵਿਰਾਸਤੀ ਜ਼ਮੀਨਾਂ ਅਤੇ ਰਿਲੀਜੀਅਸ ਪਲੇਸਾਂ ਸਭ ਕੁਛ ਕੱਟ ਦਿੱਤਾ ਗਿਆ। ਆਫੀਸ਼ੀਅਲ ਰਿਕਾਰਡ ਕਹਿੰਦੇ ਨੇ ਕਿ ਜਿਹੜੀ ਇਹ Partition ਹੋਈ, ਇਹ ਧਰਮ ਦੇ ਆਧਾਰ 'ਤੇ ਹੋਈ, ਪਰ ਕਨਸਪੀਰੇਸੀ ਥਿਊਰੀ ਕੀ ਕਹਿੰਦੀ ਆ? ਉਹ ਕਹਿੰਦੀ ਆ ਕਿ ਪੰਜਾਬ ਨੂੰ ਡੈਲੀਬਰੇਟਲੀ ਵੀਕ ਕੀਤਾ ਗਿਆ ਤਾਂ ਕਿ ਸਿੱਖ ਕਮਿਊਨਿਟੀ ਕਮਜ਼ੋਰ ਹੋ ਜਾਏ। ਸਵਾਲ ਇਹ ਹੈ ਕਿ ਇਹ ਸਿਰਫ ਇੱਕ Partition ਸੀ ਜਾਂ ਫਿਰ ਪੰਜਾਬ ਦੇ ਨਾਲ ਇੱਕ ਧੋਖਾ? ਬ੍ਰਿਟਿਸ਼ਰਾਂ ਨੇ Mountbatten Plan 3 ਜੂਨ 1947 ਨੂੰ ਅਨਾਉਂਸ ਕੀਤਾ। ਕੀ ਹੋਣਾ ਸੀ ਇਸ ਦੇ ਵਿੱਚ? ਪੰਜਾਬ ਅਤੇ ਬੰਗਾਲ, ਇਹਨਾਂ ਦੋਨਾਂ ਨੂੰ ਰਿਲੀਜੀਅਸ ਬੇਸਿਸ 'ਤੇ ਅਲੱਗ ਕਰਨਾ ਸੀ ਅਤੇ ਬਾਊਂਡਰੀ ਡਰਾ ਕਰਨ ਲਈ ਰੈਡਕਲਿਫ ਕਮਿਸ਼ਨ ਬਣਾਇਆ ਗਿਆ। ਰੈਡਕਲਿਫ ਇੱਕ ਇੰਗਲਿਸ਼ ਲਾਇਰ ਸੀ, ਜਿਹਨੂੰ ਪੰਜਾਬ ਦੇ ਬਾਰੇ ਜਾਂ ਇੰਡੀਆ ਦੇ ਬਾਰੇ ਕੋਈ ਨੌਲੇਜ ਨਹੀਂ ਸੀ। ਉਹਨੂੰ ਸਿਰਫ 5 ਹਫ਼ਤਿਆਂ ਦੇ ਵਿੱਚ 1,75,000 ਸਕੁਆਇਰ ਮਾਈਲ ਡਿਵਾਈਡ ਕਰਨ ਦਾ ਔਡਰ ਕਰ ਦਿੱਤਾ ਗਿਆ। ਆਫੀਸ਼ੀਅਲੀ ਤਾਂ ਇਹ ਕਿਹਾ ਗਿਆ ਕਿ ਹਿੰਦੂ, ਮੁਸਲਿਮ, ਸਿੱਖ, ਇਹਨਾਂ ਤਿੰਨ ਅਲੱਗ-ਅਲੱਗ ਧਰਮਾਂ ਦੇ ਅਕੋਰਡਿੰਗ ਹੀ ਉਹਨਾਂ ਨੇ ਇੱਕ ਬਾਊਂਡਰੀ ਡਰਾ ਕੀਤੀ, ਪਰ ਪੰਜਾਬ ਦੇ ਲੋਕਾਂ ਨੇ ਕਿਹਾ ਕਿ ਇਹ ਫੇਅਰ ਨਹੀਂ, ਬਲਕਿ ਇੱਕ ਟਰੈਪ ਸੀ, ਇਹ ਇੱਕ ਜਾਲ ਸੀ ਉਹਨਾਂ ਨੂੰ ਫਸਾਉਣ ਦੇ ਲਈ। Partition ਦੇ ਵਿੱਚ ਪੰਜਾਬ ਬਾਰੇ ਕੁਝ ਸ਼ੌਕਿੰਗ ਕੰਟਰਡਿਕਸ਼ਨ ਸਾਹਮਣੇ ਆਉਂਦੀਆਂ ਨੇ, ਜਿਸ ਦੇ ਵਿੱਚ ਸਭ ਤੋਂ ਪਹਿਲੇ ਨੰਬਰ 'ਤੇ ਆਉਂਦੀ ਹੈ Sikh heritage sites, ਜਿਹੜੇ ਸਿੱਖਾਂ ਦੀਆਂ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਕਿਸ ਤਰ੍ਹਾਂ ਵੰਡਿਆ ਗਿਆ। Lahore, Nankana Sahib, ਪੰਜਾ ਸਾਹਿਬ ਅਤੇ ਕਰਤਾਰਪੁਰ, ਇਹ ਸਾਰਾ ਕੁਛ Punjab ਤੋਂ ਬਾਹਰ, ਇੰਡੀਆ ਤੋਂ ਬਾਹਰ Pakistan ਦੇ ਵਿੱਚ ਰਹਿ ਗਿਆ। ਸਵਾਲ ਉਸ ਟਾਈਮ ਇਹ ਸੀ ਕਿ ਜਦੋਂ ਸਾਰੀ ਸਿੱਖ ਕਮਿਊਨਿਟੀ ਜ਼ਿਆਦਾਤਰ ਈਸਟ Punjab ਦੇ ਵਿੱਚ ਸੀ, ਤਾਂ ਇਸ ਚੀਜ਼ ਨੂੰ ਡੈਲੀਬਰੇਟਲੀ ਕਿਉਂ ਕੱਟ ਕਰ ਦਿੱਤਾ ਗਿਆ? ਦੂਜੇ ਨੰਬਰ 'ਤੇ ਆਉਂਦੀ ਹੈ ਟਾਈਮਿੰਗ ਆਫ ਡਿਸੀਜ਼ਨ। ਰੈਡਕਲਿਫ ਨੇ ਇਹ ਬਾਊਂਡਰੀ 12 ਅਗਸਤ 1947 ਨੂੰ ਹੀ ਫਾਈਨਲ ਕਰ ਲਈ ਸੀ, ਪਰ Punjab ਦੇ ਜਾਂ ਇੰਡੀਆ ਦੇ ਲੋਕਾਂ ਨੂੰ 2 ਦਿਨ ਲੇਟ ਇਸ ਬਾਰੇ ਕਿਉਂ ਦੱਸਿਆ ਗਿਆ? ਬ੍ਰਿਟਿਸ਼ਰਾਂ ਨੇ ਜਾਣ ਬੁੱਝ ਕੇ 17 ਅਗਸਤ ਨੂੰ ਇਹ ਅਨਾਉਂਸ ਕੀਤਾ। ਇਹ ਜੋ ਡਿਵੀਜ਼ਨ ਉਹਨਾਂ ਨੇ ਕੀਤੀ, ਇਹ ਜੋ ਬਾਊਂਡਰੀ ਉਹਨਾਂ ਨੇ ਬਣਾਈ, 2 ਦਿਨ ਬਾਅਦ ਇਸ ਲਈ ਡਿਲੇ ਕੀਤੀ ਤਾਂ ਕਿ Punjab ਦੇ ਵਿੱਚ ਕੇਓਸ ਹੋ ਜਾਵੇ, ਤਾਂ ਕਿ Sikh community, Punjabi ਕਮਿਊਨਿਟੀ ਬਹੁਤ ਜ਼ਿਆਦਾ ਵੀਕ ਹੋ ਜੇ। ਇਸ ਤੋਂ ਬਾਅਦ ਆਉਂਦਾ ਹੈ Mountbatten ਬਾਇਸ। ਕਈ ਹਿਸਟੋਰੀਅਨ ਕਹਿੰਦੇ ਨੇ ਕਿ ਜਿਹੜਾ Mountbatten ਸੀ, ਉਹ ਨਹਿਰੂ ਨੂੰ ਪਰਸਨਲੀ ਫੇਵਰ ਕਰਦਾ ਸੀ, ਇਸ ਕਰਕੇ ਇਹ ਬਾਊਂਡਰੀ ਡਿਸਾਈਡ ਹੋਈ। Punjab ਅਤੇ ਕਸ਼ਮੀਰ ਜਿਹੜੇ ਬਾਊਂਡਰੀਆਂ ਸੀ, ਉਹ ਪੋਲੀਟੀਕਲ ਫੇਵਰਿਜ਼ਮ ਦੇ ਕਾਰਨ ਹੀ ਵੰਡੀਆਂ ਗਈਆਂ। ਇਹਨਾਂ ਕੰਟਰਡਿਕਸ਼ਨ ਕਰਕੇ ਹੀ Punjab ਦੇ ਲੋਕਾਂ ਨੂੰ ਲੱਗਿਆ ਕਿ Punjab ਨੂੰ ਡੈਲੀਬਰੇਟਲੀ, ਕੌਨਸ਼ੀਅਸਲੀ ਵੀਕ ਕੀਤਾ ਜਾ ਰਿਹਾ। ਅਤੇ ਇਸ ਕਨਸਪੀਰੇਸੀ ਥਿਊਰੀ ਨੂੰ ਸਪੋਰਟ ਕਰਨ ਵਾਲੇ ਵੀ ਬਹੁਤ ਸਾਰੇ ਸੋਰਸਸ ਮਿਲ ਜਾਣਗੇ, ਜਿਵੇਂ ਕਿ ਮੈਂ ਤੁਹਾਨੂੰ ਦੱਸਦਾ, ਸਟੈਨਲੀ ਬੋਲਪਰਟ, ਉਹ ਲਿਖਦਾ ਕਿ ਸ਼ੇਮਫੁਲ ਫਾਈਟ, ਬ੍ਰਿਟਿਸ਼ਰਾਂ ਨੇ ਰਸ਼ਡ ਵਿਡਰਾਲ ਕਰਕੇ Punjab ਨੂੰ ਕੇਓਸ ਵੱਲ ਧੱਕਿਆ। ਜਸਵੰਤ ਸਿੰਘ ਨੇ ਆਪਣੀ ਬੁੱਕ ਦੇ ਵਿੱਚ ਲਿਖਿਆ, ਉਹ ਮੰਨਦਾ ਕਿ ਸਿੱਖ ਕਮਿਊਨਿਟੀ ਨੂੰ ਸੇਫਗਾਰਡ ਕਰਨ ਲਈ ਕੋਈ ਕੰਕਰੀਟ ਪਲਾਨ ਬਣਾਇਆ ਹੀ ਨਹੀਂ ਗਿਆ। ਬ੍ਰਿਟਿਸ਼ ਲਾਇਬ੍ਰੇਰੀ ਦੇ ਡਾਕੂਮੈਂਟ ਦੇ ਵਿੱਚ ਇਹ ਸਿੱਧ ਹੁੰਦਾ ਹੈ ਕਿ Punjab ਨੂੰ ਵੰਡਣ ਦੇ ਟਾਈਮ ਰੈਡਕਲਿਫ ਨੇ ਸਿੱਖਾਂ ਦੇ ਕੰਸਰਨ ਨੂੰ ਬਿਲਕੁਲ ਇਗਨੋਰ ਕਰ ਦਿੱਤਾ ਅਤੇ ਜਿਹੜੇ ਕੁਛ ਸਰਵਾਈਵਰ ਬਚੇ ਸੀ, ਉਹਨਾਂ ਨੇ ਆਪਣੇ ਮੂੰਹ ਜ਼ਬਾਨੀ ਇਹ ਗੱਲ ਦੱਸੀ ਕਿ 2 ਦਿਨ ਪਹਿਲਾਂ ਨਕਸ਼ੇ ਦੇ ਵਿੱਚ ਉਹਨਾਂ ਦਾ ਪਿੰਡ Punjab ਇੰਡੀਆ ਦੇ ਵਿੱਚ ਸੀ ਅਤੇ 2 ਦਿਨਾਂ ਬਾਅਦ ਉਹ Pakistan ਦੇ ਵਿੱਚ ਹੋ ਗਿਆ, ਅਤੇ ਇਹ ਅਨਸਰਟਨਟੀ ਹਿਸਟਰੀ ਦੀ ਸਭ ਤੋਂ ਵੱਡੀ ਟ੍ਰੈਜੇਡੀ ਸੀ। Partition ਦੇ ਵਿੱਚ 10 ਤੋਂ 12 ਮਿਲੀਅਨ ਲੋਕ ਮਾਈਗ੍ਰੇਟ ਹੋਏ। ਪੰਜਾਬੀਆਂ ਲਈ ਇਹ ਸਿਰਫ ਇੱਕ ਮਾਈਗ੍ਰੇਸ਼ਨ ਨਹੀਂ, ਬਲਕਿ ਇੱਕ ਸੋਲ ਟੇਅਰਿੰਗ ਸੀ। ਪੰਜਾਬੀਆਂ ਦੀ ਰੂਹ ਨੂੰ ਤੋੜਿਆ ਗਿਆ। ਫੈਮਲੀਆਂ ਦੇ ਹਾਫ ਨਹੀਂ, ਬਲਕਿ ਕਈ ਕਈ ਟੁਕੜੇ ਹੋ ਗਏ। 1 ਮਿਲੀਅਨ ਤੋਂ ਜ਼ਿਆਦਾ, ਸੋਚੋ 10 ਲੱਖ ਤੋਂ ਜ਼ਿਆਦਾ ਲੋਕਾਂ ਦੀ ਇਸ ਦੇ ਵਿੱਚ ਡੈਥ ਹੋਈ ਅਤੇ ਸਿੱਖ ਕਮਿਊਨਿਟੀ ਆਪਣਾ ਹੋਮਲੈਂਡ ਲੂਜ਼ ਕਰ ਗਈ। ਸਿੱਖ ਕਮਿਊਨਿਟੀ ਦੀ ਬੈਕਬੋਨ ਨੂੰ ਬਹੁਤ ਬੁਰੀ ਤਰ੍ਹਾਂ ਤੋੜ ਕੇ ਰੱਖ ਦਿੱਤਾ। ਸੋਚੋ, ਗੋਲਡਨ ਟੈਂਪਲ ਤਾਂ Punjab ਅੰਮ੍ਰਿਤਸਰ ਦੇ ਵਿੱਚ ਰਹਿ ਗਿਆ, ਪਰ ਗੁਰੂ ਨਾਨਕ ਦੇਵ ਜੀ ਦੀ ਬਰਥ ਪਲੇਸ Nankana Sahib Pakistan ਦੇ ਵਿੱਚ ਰੱਖ ਦਿੱਤਾ ਗਿਆ। ਕੀ ਇਹ ਸਿਰਫ ਕੋਇਨਸੀਡੈਂਸ ਸੀ ਜਾਂ ਫਿਰ ਇੱਕ ਡੈਲੀਬਰੇਟ ਅਟੈਂਪਟ ਸੀ ਸਿੱਖ ਕਮਿਊਨਿਟੀ ਨੂੰ ਕਮਜ਼ੋਰ ਕਰਨ ਦੀ? ਆਫੀਸ਼ੀਅਲ ਲਾਈਨ ਤਾਂ ਇਹ ਸੀ ਕਿ partition was a religious divide. Conspiracy theory ਇਹ ਸੀ ਕਿ Punjab ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ, ਸਿੱਖ ਪਾਵਰ ਨੂੰ ਡੈਲੀਬਰੇਟਲੀ ਡਿਲੂਟ ਕੀਤਾ ਗਿਆ, ਉਹਨੂੰ ਜਾਣਬੁੱਝ ਕੇ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਸੱਚ ਕੀ ਸੀ, ਇਸ ਦੀ ਡਿਬੇਟ ਤਾਂ ਹਿਸਟੋਰੀਅਨ ਅੱਜ ਵੀ ਕਰ ਰਹੇ ਨੇ, ਪਰ ਇੱਕ ਗੱਲ ਪੱਕੀ ਹੈ ਕਿ Punjab ਨੂੰ ਇਸ Partition ਦੇ ਵਿੱਚ ਸਭ ਤੋਂ ਵੱਡਾ ਜ਼ਖਮ ਮਿਲਿਆ ਅਤੇ ਜਿਹੜਾ ਸ਼ਾਇਦ ਕਦੇ ਹੀਲ ਹੋ ਹੀ ਨਹੀਂ ਸਕਦਾ। ਆਜ਼ਾਦੀ ਤਾਂ ਮਿਲ ਗਈ, ਪਰ ਪੰਜਾਬ ਦੀਆਂ ਰਗਾਂ ਵਿੱਚ ਅੱਜ ਤੱਕ ਖੂਨ ਦਾ ਨਿਸ਼ਾਨ ਰਹਿ ਗਿਆ। ਤੁਸੀਂ ਕੀ ਸੋਚਦੇ ਹੋ ਕਿ ਇਹ ਜੋ Partition ਹੋਈ ਸੀ, ਇਹ ਇੱਕ ਰਿਲੀਜੀਅਸਲੀ ਡਿਵਾਈਡ ਕੀਤਾ ਗਿਆ ਸੀ, ਇੱਕ ਸਹੀ ਲਾਈਨ ਖਿੱਚੀ ਗਈ ਸੀ, ਜਾਂ ਫਿਰ ਪੰਜਾਬ ਨੂੰ ਕਮਜ਼ੋਰ ਕਰਨ ਵਾਸਤੇ ਜਾਣਬੁੱਝ ਕੇ ਇਹ ਇੱਕ ਕਨਸਪੀਰੇਸੀ ਰਚੀ ਗਈ? ਇਸ ਸੀਰੀਜ਼ ਦੀ ਪਹਿਲੀ ਵੀਡੀਓ ਵਿੱਚ ਆਪਾਂ ਨੇ ਗੱਲ ਕੀਤੀ ਭਗਤ ਸਿੰਘ ਨਾਲ ਹੋਈ ਜੋ ਕਨਸਪੀਰੇਸੀ ਸੀ। ਦੂਸਰੀ ਵੀਡੀਓ ਦੇ ਵਿੱਚ ਆਪਾਂ ਨੇ ਗੱਲ ਕੀਤੀ ਜਿਹੜੀ ਪੰਜਾਬ ਦੀ Partition ਸਮੇਂ ਹੋਈ ਸੀ, ਤੇ ਹੁਣ ਇਸ ਤੋਂ ਅਗਲੀ ਕਨਸਪੀਰੇਸੀ ਥਿਊਰੀ ਦੇ ਵਿੱਚ ਆਪਾਂ ਗੱਲ ਕਰਾਂਗੇ ਆਪਰੇਸ਼ਨ ਬਲੂ ਸਟਾਰ ਬਾਰੇ। ਆਪਰੇਸ਼ਨ ਬਲੂ ਸਟਾਰ Punjab ਨਾਲ ਹੋਈ ਸਭ ਤੋਂ ਵੱਡੀ ਕਨਸਪੀਰੇਸੀ ਸੀ ਜਿਹੜੀ ਕਿ ਆਜ਼ਾਦੀ ਤੋਂ ਬਾਅਦ ਹੋਈ, ਆਪਣੇ ਖੁਦ ਦੇ ਲੋਕਾਂ ਨੇ, ਆਪਣੀ ਖੁਦ ਦੀ ਸਰਕਾਰ ਨੇ Punjab ਨਾਲ ਕੀਤੀ। ਜੇ ਤੁਹਾਨੂੰ ਇਹ ਸੀਰੀਜ਼ ਪਸੰਦ ਆ ਰਹੀ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ, ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ ਤੇ ਅਗਲੀ ਵੀਡੀਓ ਦਾ ਇੰਤਜ਼ਾਰ ਜ਼ਰੂਰ ਕਰਿਓ। ਤੇ ਇੱਕ ਗੱਲ ਯਾਦ ਰੱਖਿਓ, ਇਹ ਕਨਸਪੀਰੇਸੀ ਥਿਊਰੀਆਂ ਬਾਰੇ Punjab ਦੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ, ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ WhatsApp 'ਤੇ ਗਰੁੱਪਾਂ ਦੇ ਵਿੱਚ, ਤਾਂ ਕਿ ਸਾਰਿਆਂ ਕੋਲ ਇਹ ਵੀਡੀਓ ਪਹੁੰਚੇ ਅਤੇ ਉਹਨਾਂ ਨੂੰ ਇਸ ਕਨਸਪੀਰੇਸੀਆਂ ਬਾਰੇ ਪਤਾ ਹੋਵੇ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਇਹ ਚੀਜ਼ਾਂ ਕਿਤਾਬਾਂ ਦੇ ਵਿੱਚ ਦੱਸੀਆਂ ਵੀ ਨਹੀਂ ਜਾ ਰਹੀਆਂ। ਅਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਇੱਥੇ ਤੱਕ ਦੇਖੀ, ਸਪੋਰਟ ਕਰਨ ਲਈ ਸੱਚੀ 'ਚ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।